ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਵਿੱਚ। ਆਪਾਂ ਚੱਲੇ ਹਾਂ ਜੀ ਹੁਣ ਪਾਠ ਦੇ ਭੋਗ ਤੇ। ਅੱਜ ਹੈਗਾ ਮੇਲੇ ਦਾ ਲਾਸਟ ਦਿਨ ਤੇ ਬਣਾਉਂਦੇ ਹਾਂ ਉੱਥੇ ਜਾ ਕੇ ਵਲੌਗ। ਮਿਲਦੇ ਹਾਂ ਜੀ ਆਪਾਂ।
ਲਓ ਬਈ, ਆਪਾਂ ਚੱਲ ਪਏ ਹੁਣ ਗੁਰਦੁਆਰੇ ਵੱਲ ਨੂੰ ਤੇ ਚਾਚਾ ਵੀ ਖੜ ਗਿਆ, ਵੇਖ ਕੇ ਮੈਨੂੰ ਕਹਿੰਦਾ ਆ ਜਾ, ਚੱਲਦੇ ਹਾਂ ਆਪਾਂ ਦੋਨੋਂ।
ਚੱਲੇ ਆਂ ਭੋਗ ਤੇ।
ਤੇ ਮੈਂ ਕਿਹਾ ਚੱਲ ਵੀ ਚੱਲ ਗਏ ਆਪਾਂ।
ਅੱਜ ਗਿਆ ਨਹੀਂ?
ਤੇ ਤੁਰ ਪਏ ਅਸੀਂ ਗੁਰਦੁਆਰੇ ਵੱਲ ਨੂੰ, ਨਾਲੇ ਗੱਲਾਂ ਬਾਤਾਂ ਕੀਤੀਆਂ।
ਜਿਨ੍ਹਾਂ ਨੂੰ ਦੋਹਤਾ ਬਾਣੀ ਦਾ ਬਹੁਤ ਵਰਦਾਨ ਮਿਲਿਆ, ਉਹਨੇ ਨਾਨਾ ਜੀ ਨੇ ਪਹਿਲਾਂ ਦੇ ਦੱਸਿਆ, ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ। ਧੰਨ ਉਹਨਾਂ ਨੂੰ ਜਨਮ ਦੇਣ ਵਾਲੀ ਬੀਬੀ ਭਾਨੀ ਜੀ, ਜਿਨ੍ਹਾਂ ਦੀ ਕੁੱਖੋਂ ਗੁਰੂ ਅਰਜਨ ਦੇਵ ਮਹਾਰਾਜ ਦਾ ਪ੍ਰਕਾਸ਼ ਹੋਇਆ। ਇਸੇ ਤਰ੍ਹਾਂ ਜੇ ਗੱਲ ਕਰੀਏ ਗੁਰੂ ਗੋਬਿੰਦ, ਉਹਦਾ ਸਰਾਈ ਧੰਨ ਹੈ। ਤੇ ਧੰਨ ਕੌਣ ਹੈ? ਮਾਤਾ ਗੁਜਰ ਕੌਰ ਜੀ। ਤਾਂ ਮੈਂ ਗੱਲ ਕੀਤੀ ਹੈ ਵੀ ਔਰਤ ਧੰਨ ਹੈ, ਮਾਂ ਧੰਨ ਹੁੰਦੀ ਹੈ। ਮਾਂ ਰੱਬ ਦਾ ਦੂਜਾ ਨਾਂ ਮਾਂ ਵੀ ਕਹਿ ਦਈਏ ਤਾਂ ਤੱਕ ਨਹੀਂ। ਆਹ ਦੇਖੋ ਜਿੰਨੇ ਆਪਾਂ ਜਿੰਨੇ ਆਏ ਆ।
ਬਾਜ਼ਾਰ ਵਿੱਚੋਂ ਹੁੰਦੇ ਪਹੁੰਚ ਗਏ ਆਪਾਂ ਗੁਰੂ ਘਰ। ਪਹਿਲਾਂ ਆਪਾਂ ਟੇਕਦੇ ਹਾਂ ਮੱਥਾ ਤੇ ਸੁਣਾਂਗੇ ਕੀਰਤਨ ਤੇ ਫੇਰ ਆਪਾਂ ਕਰਾਵਾਂਗੇ ਸੇਵਾ।
ਟੇਕ ਆਈਏ ਮੱਥਾ।
ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਮਬ੍ਰਹਮ ਗੁਰੂ ਨਿਸਤਾਰੇ, ਪਰਮਬ੍ਰਹਮ ਗੁਰੂ ਨਿਸਤਾਰੇ।
ਹੋ ਆਈਆਂ ਪੁੱਤ ਜਨਮ ਦੀਆਂ, ਆਈਆਂ ਪੁੱਤ ਜਨਮ ਦੀਆਂ।
ਦਾਨੀ ਸੰਤ ਸੂਰਮੇ ਮਾਵਾਂ, ਆਈਆਂ ਪੁੱਤ ਜਨਮ ਦੀਆਂ, ਦਾਨੀ ਸੰਤ ਸੂਰਮੇ ਮਾਵਾਂ।
ਜਦ ਜਦ ਇਸ ਦੁਨੀਆ ਨੂੰ ਡਿੱਠਾ ਪਿਆ ਵਿੱਚ ਭੰਬਲ ਭੂਸਿਆ, ਸੀ ਤਦ ਤਦ ਜਨਮ ਲਿਆ ਬੁੱਧ ਮੁਹੰਮਦ ਈਸਾ ਮੂਸਿਆ। ਸੀ ਤਦ ਤਦ ਜਨਮ ਲਿਆ ਬੁੱਧ ਮੁਹੰਮਦ ਈਸਾ ਮੂਸਿਆ। ਵਿੱਚ ਆਲਮ ਜਾਮੇ ਦੇ, ਵਿੱਚ ਆਲਮ ਜਾਮੇ ਦੇ ਆਇਆ ਸੀ ਪਰਮੇਸ਼ਰ ਸ਼ਾਵਾ।
ਆਈਆਂ ਪੁੱਤ ਜਨਮ ਦੀਆਂ, ਦਾਨੀ ਸੰਤ ਸੂਰਮੇ ਮਾਵਾਂ। ਆਈਆਂ ਪੁੱਤ ਜਨਮ ਦੀਆਂ, ਦਾਨੀ ਸੰਤ ਸੂਰਮੇ।
ਸੁਣ ਕੇ ਕੀਰਤਨ ਤੇ ਆਪਾਂ ਆ ਜਾਂਦੇ ਹਾਂ ਬਈ ਸੇਵਾ ਵਾਲੀ ਸਾਈਡ, ਜਿੱਥੇ ਹਜੇ ਜਿਹੜੇ ਮਤਲਬ ਭੋਗ ਪੈਣ 'ਚ ਹਜੇ ਟਾਈਮ ਸੀਗਾ, ਹਜੇ ਜਿਹੜਾ ਇਕੱਠ ਹਜੇ ਬਿਲਕੁਲ ਹੀ ਹੈ ਨਹੀਂ ਸੀਗਾ। ਕੋਈ ਸੀ ਚਾਹ ਛਕ ਰਿਹਾ ਸੀਗਾ ਕੋਈ ਕੋਈ, ਤੇ ਆਪਾਂ ਇੱਥੇ ਮਾੜੀ ਮੋਟੀ ਕਰਾ ਕੇ ਸੇਵਾ ਆਪਾਂ ਆ ਜਾਂਦੇ ਹਾਂ ਬਈ ਪ੍ਰਸ਼ਾਦਿਆਂ ਵਾਲੀ ਸਾਈਡ। ਇੱਥੇ ਜਿਹੜੇ ਪ੍ਰਸ਼ਾਦੇ ਹੋ ਰਹੇ ਸੀਗੇ ਤਿਆਰ, ਤੇ ਆਪਾਂ ਇੱਥੇ ਕਰਾ ਕੇ ਮਾੜੀ ਜਿਹੀ ਸੇਵਾ ਤੇ ਫੇਰ ਆਪਾਂ ਨੂੰ ਆਵਾਜ਼ ਵੱਜ ਜਾਂਦੀ ਆ ਹਵਾਈਆਂ ਵਾਲੀ ਸਾਈਡ।
ਇੱਥੇ ਜਿਹੜੀਆਂ ਜਲੇਬੀਆਂ ਉਹ ਨਿਕਲ ਰਹੀਆਂ ਸੀਗੀਆਂ, ਸਬਜ਼ੀ ਬਣ ਰਹੀ ਸੀ। ਫਿਰ ਆਪਾਂ ਇੱਥੇ ਕਰਾ ਕੇ ਸੇਵਾ ਸੂਵਾ ਤੇ ਆਪਾਂ ਫਿਰ ਚਲੇ ਜਾਂਦੇ ਹਾਂ ਕੀਰਤਨ ਸੁਣਨ।
ਰਾਜ ਤੇਰੇ ਹੱਥੋਂ ਜਾਣਾ ਬੀਬੀ ਕੱਲ ਨੂੰ, ਸਾਡੀ ਗੌਰ ਨਾਲ ਸੁਣੀ ਜਰਾ ਗੱਲ ਨੂੰ। ਅਸੀਂ ਬੰਦੇ ਸਰਕਾਰ ਦੇ ਫਰੈਂਡ ਰਾਣੀਏ, ਸ਼ਾਇਦ ਤੀਰ ਵਾਲ ਬਾਬੇ ਦਾ ਟਰੈਂਡ ਰਾਣੀਏ।
ਇਹ ਤਾਂ ਅਸਲੇ ਦੇ ਨਾਲ ਜਿਹੜਾ ਲੈਸਿਆ, ਉਹ ਵੀ ਸ਼ੇਰਾਂ ਵਾਲੀ ਲੁੱਕ ਤੇ ਡਰੈਸਿਆ, ਸਾਡੇ ਵਰਗਿਆਂ ਲਈ ਮੌਤ ਦਾ ਦਰੇਸਿਆ, ਦੇ ਕੇ ਜ਼ਖਮਾਂ ਤੇ ਛਿੱਲਦਾ ਕਰੰਟ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।
ਸਿੱਖਾਂ ਦੀ ਜਵਾਨੀ ਉੱਤੇ ਛਾਰਿਆ, ਜਿਹੜਾ ਸਿੱਖਾਂ ਦੀ ਜਵਾਨੀ ਉੱਤੇ ਛਾਰਿਆ, ਮੁੰਡੇ ਹਿੰਦੂਆਂ ਦੇ ਗਲ ਨਾਲ ਲਾ ਰਿਆ, ਨੌਜਵਾਨਾਂ ਨੂੰ ਹੱਕਾਂ ਲਈ ਭੜਕਾ ਰਿਆ, ਉਹਦੇ ਭਾਸ਼ਣਾਂ ਦੀ ਗੱਲਬਾਤ ਐਂਡ ਰਾਣੀਏ, ਛਾਇਆ ਤੀਰ ਵਾਲ ਬਾਬੇ ਦਾ ਟਰੈਂਡ ਰਾਣੀਏ।
ਜੰਗ ਚਾਈਨਾ ਕੋਲੋਂ ਜਿੱਤ ਲੈਣੀ ਸੌਖੀ ਏ, ਜੰਗ ਚਾਈਨਾ ਕੋਲੋਂ ਜਿੱਤ ਲੈਣੀ ਸੌਖੀ ਏ, ਉਹਦੇ ਮੂਹਰੇ ਹਿੱਕ ਢਾਉਣੀ ਬੜੀ ਔਖੀ ਏ। ਗੱਲ ਨਾਲ ਦੇ ਸਿੰਘਾਂ ਦੀ ਵੀ ਅਨੋਖੀ ਏ, ਇਹ ਖਾੜਕੂ ਨਹੀਂ ਹੁਣ ਤੈਥੋਂ ਬੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।
ਬੰਕਰ ਚ ਬੰਕਰਾਂ ਬਣਾ ਲੀਆਂ, ਮੋਢੇ ਟੰਗੀਆਂ ਨੇ ਕੇ ਸੰਤਾਲੀਆਂ, ਹਿੱਕਾਂ ਪਾੜਦੇ ਨੂੰ ਰੱਖੀਆਂ ਦਨਾਲੀਆਂ, ਮੂਹਰੇ ਅੜੂ ਕਿਹੜਾ ਮਿੰਟ ਜਾਂ ਸਕਿੰਟ ਰਾਣੀਏ, ਸ਼ਾਇਦ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।
ਹੱਕ ਸੈਂਟਰ ਉੱਤੇ ਰਾਜਾਂ ਨੂੰ ਦਵਾਉਣ ਲਈ, ਮਤਾ ਲਾਗੂ ਅਨੰਦਪੁਰ ਦਾ ਕਰਾਉਣ ਲਈ, ਰਾਗੀ ਢਾਡੀ ਤੇ ਕਵੀ ਸ਼ਰਾਂ ਨੂੰ ਗਾਉਣ ਲਈ, ਦੇ ਕੇ ਵਿਸ਼ਾ ਤੋਰਿਆ ਏ ਪਿੰਡ ਪਿੰਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।
ਰਲ ਕੇ ਸਲਾਹਾਂ ਨੇ ਜੋ ਕੀਤੀਆਂ, ਲਿਖ ਭੇਜੀਆਂ ਨੇ ਤੈਨੂੰ ਹੱਡ ਬੀਤੀਆਂ, ਬੰਦ ਕਮਰੇ ਚ ਕਰਦੇ ਆ ਨੀਤੀਆਂ, ਚੋਰੀ ਕਰਦੇ ਆ ਮੀਟਿੰਗਾਂ ਅਟੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।
ਤੇਰਾ ਖੁਫੀਆ ਡਿਪਾਰਟਮੈਂਟ ਫੇਲਿਆ, ਤੇਰਾ ਖੁਫੀਆ ਡਿਪਾਰਟਮੈਂਟ ਫੇਲਿਆ, ਜੱਟ ਖਾਲਸੇ ਦੀ ਬਣਿਆ ਰਖੇਲਿਆ, ਜੱਗੀ ਸੰਧੂ ਪਾ ਕੇ ਨੱਕ ਚੋਂ ਨਕੇਲਿਆ, ਤੋੜ ਭਿੰਡਰਾਂ ਵਾਲੇ ਦੀ ਛੇਤੀ ਹਿੰਡ ਰਾਣੀਏ।
ਛਾਇਆ ਤੀਰ ਵਾਲੇ ਬਾਬੇ ਦਾ
ਟਰੈਂਡ ਰਾਣੀਏ।
ਬਹੁਤ ਬਹੁਤ ਧੰਨਵਾਦ। ਭਾਜੀ ਹੋਰਾਂ ਵੱਲੋਂ ਬੇਅੰਤੀ 5-600 ਰੁਪਏ ਹੋਰ ਭੇਜੇ ਗਏ ਆ ਪਹਿਲਾਂ ਵੀ। ਹੋਰ ਗੁਰਮੁਖ ਪਿਆਰਿਆਂ ਵੱਲੋਂ, ਪ੍ਰਬੰਧਕਾਂ ਵੱਲੋਂ, ਗੁਰੂ ਕੇ ਗ੍ਰੰਥੀ ਸਾਹਿਬ ਸਾਰਿਆਂ ਵੱਲੋਂ ਬੇਅੰਤ ਮਾਇਆ ਆਈ ਹੈ ਕਿ ਜੇ ਅਸੀਂ ਨਾ ਕਵਿਤਾ ਕਹਿ ਕੇ ਜਾਂਦੇ, ਸਾਡੇ ਮਨ ਵਿੱਚ ਵੀ ਰਹਿਣਾ ਸੀ ਵੀ ਸੰਗਤ ਨੇ ਸੁਣਨੀ ਸੀ ਤੇ ਖੁਸ਼ੀ ਸਾਨੂੰ ਵੀ ਨਹੀਂ ਮਿਲਣੀ। ਅਸੀਂ ਤੁਹਾਡੀਆਂ ਖੁਸ਼ੀਆਂ ਲੈ ਰਹੇ ਹਾਂ। ਧੰਨਵਾਦ। ਆਗਿਆ ਬਖਸ਼ਦੇ ਹੋਏ ਭਾਜੀ ਸਤਪਾਲ ਸਿੰਘ ਜੀ ਹੋਣੀ ਕਹਿੰਦੇ ਵੀ ਉਹ ਕਵਿਤਾ।
ਭੋਗ ਦੀ ਸਮਾਪਤੀ ਹੋ ਜਾਂਦੀ ਹੈ ਤੇ ਆਪਾਂ ਫੇਰ ਉਹੀ ਸੇਵਾ, ਭਾਂਡਿਆਂ ਦੀ ਸੇਵਾ 'ਤੇ ਆ ਜਾਂਦੇ ਹਾਂ, ਕਿਉਂਕਿ ਸਭ ਤੋਂ ਵੱਡੀ ਸੇਵਾ ਮੈਂ ਜ਼ਿਆਦਾਤਰ ਸੇਵਾ ਆਪਾਂ ਭਾਂਡਿਆਂ ਦੀ ਕਰਦੇ ਹਾਂ ਇੱਥੇ। ਅਤੇ ਆਪਾਂ ਫੇਰ ਆ ਜਾਂਦੇ ਹਾਂ ਭਾਂਡਿਆਂ ਦੀ ਸੇਵਾ 'ਤੇ, ਕਿਉਂਕਿ ਇਕੱਠ ਜਿਹੜਾ ਹੋ ਚੁੱਕਿਆ ਸੀ ਬਹੁਤ। ਆਪਾਂ ਨੂੰ 2 ਘੰਟੇ ਹੋ ਗਏ ਸੀ ਸੇਵਾ ਕਰਦਿਆਂ ਨੂੰ, ਅਤੇ ਬਾਕੀ ਵੀ ਆਂਦੇ ਵੀ ਸਾਨੂੰ ਵੀ ਮੌਕਾ ਦਿਓ, ਫਿਰ ਆਪਾਂ ਚਲੇ ਜਾਂਦੇ ਹਾਂ ਘਰ ਨੂੰ। ਅਤੇ ਆਪਾਂ ਕੱਪੜੇ ਕੁੱਪੜੇ ਬਦਲਣ ਚਲੇ ਜਾਂਦੇ ਹਾਂ, ਕਿਉਂਕਿ ਜਿਹੜੇ ਸਬਜ਼ੀ ਸੁਬਜ਼ੀ ਲਾ ਕੇ ਕੱਪੜੇ ਜਿਹੜੇ ਬਿਲਕੁਲ ਹੋ ਗਏ ਸੀ ਖਰਾਬ।
ਉਹ ਬੱਲੇ ਤੇਰੇ।
ਅਤੇ ਆਪਾਂ ਜਾਂਦੇ ਹਾਂ ਹੁਣ ਘਰ ਨੂੰ।
ਠੀਕ ਆ, ਠੀਕ ਆ।
ਇੰਨੇ ਨੂੰ ਭੋਗ ਪੈਣ ਤੋਂ ਬਾਅਦ ਜਿਹੜਾ ਇਕੱਠ ਸੀਗਾ ਉਹ ਦੇਖੋ ਕਿ ਕਿੰਨਾ ਹੋ ਗਿਆ ਬਾਜ਼ਾਰ 'ਚ ਅਤੇ ਹਰੇਕ ਦੁਕਾਨ 'ਤੇ। ਚਲੋ ਇਹਨਾਂ ਨੇ ਵੀ ਵਿਚਾਰਿਆਂ ਨੇ ਮੇਲਿਆਂ ਦੀ ਕਮਾਈ ਕਰਨੀ ਹੁੰਦੀ ਹੈ ਵੀ ਹਰੇਕ ਤੋਂ ਲੈਣੀ ਚਾਹੀਦੀ ਹੈ ਚੀਜ਼, ਆਪਾਂ ਤਾਂ ਨਹੀਂ।
ਹਾਂ ਹਾਂ ਜੂਮ।
ਇਕੱਠ ਵੀ ਹੁੰਦੇ ਹੋਏ ਆਪਾਂ ਪਹੁੰਚ ਜਾਂਦੇ ਹਾਂ ਵੀ ਆਪਣੀ ਗਲੀ 'ਚ, ਅਤੇ ਜਿੱਥੇ ਕਿ ਬਿਲਕੁਲ ਸ਼ਾਂਤੀ, ਕੋਈ ਰੌਲਾ ਨਹੀਂ, ਕੋਈ ਰੱਪਾ ਨਹੀਂ। ਹੁਣ ਆਪਾਂ ਪਹੁੰਚ ਜਾਂਦੇ ਹਾਂ ਵੀ ਘਰੇ। ਇੱਥੇ ਹੀ ਕਰਦੇ ਹਾਂ ਆਪਾਂ ਵਲੋਗ the and ਅਤੇ ਮਿਲਦੇ ਹਾਂ ਨੈਕਸਟ ਵਲੋਗ 'ਚ।